ਮੈਂ ਅਰੁਣ ਕੁਮਾਰ, ਮੁੱਖ ਅਧਿਆਪਕ, ਸਰਕਾਰੀ ਹਾਈ ਸਕੂਲ ਨਿਚਲੀ ਬੜੋ ਬੜੋਈ, ਜ਼ਿਲ੍ਹਾ ਪਠਾਨਕੋਟ। ਆਉਣ ਵਾਲੇ ਤਿਉਹਾਰ ਦੀਵਾਲੀ, ਭਈਆ ਦੂਜ ਤੇ ਸਾਰੇ ਆਪਣੇ ਪਿੰਡ, ਆਪਣਾ ਸਮਾਜ, ਆਪਣੇ ਆਲੇ ਦੁਆਲੇ, ਆਪਣੇ ਵਿਦਿਆਰਥੀਆਂ ਨੂੰ ਸ਼ੁਭ ਕਾਮਨਾਵਾਂ ਦੇਣਾ ਚਾਹੁੰਦਾ। ਇਸ ਸੰਬੰਧ ਵਿੱਚ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਵੀ ਔਰ ਜੋ ਅਸੀਂ ਸੋਚਦੇ ਹਾਂ ਸਾਰੇ ਜਣੇ ਕਿ ਦੀਵਾਲੀ ਜਿਹੜੀ ਹੈ, ਇਹਨੂੰ ਗਰੀਨ ਦੀਵਾਲੀ ਦੇ ਰੂਪ ਵਿੱਚ ਮਨਾਇਆ ਜਾਏ, ਕਿਉਂਕਿ ਪੋਲੂਸ਼ਨ ਜਿਹੜਾ ਉਹਦੇ ਨਾਲ ਕਈ ਬਿਮਾਰੀਆਂ, ਪਟਾਕਿਆਂ ਨਾਲ, ਅੱਜ ਕੱਲ੍ਹ ਨਾੜ ਸਾੜਨ 'ਤੇ ਵੀ ਧੂੰਆਂ ਜਿਹੜਾ ਪੈਦਾ ਹੋ ਰਿਹਾ, ਉਹਦੇ ਨਾਲ ਕਈ ਬਿਮਾਰੀਆਂ ਪੈਦਾ ਹੋ ਰਹੀਆਂ। ਸਾਡੇ ਜਿਹੜੇ ਬਜ਼ੁਰਗ ਹੈ, ਜਿਨ੍ਹਾਂ ਨੂੰ ਸਾਹ ਦੀ ਬਿਮਾਰੀ ਹੈ, ਅਸੀਂ ਉਹਨਾਂ ਨੂੰ ਆਪਣੇ ਚੰਗੇ ਕਰਮ ਨਾਲ, ਗਰੀਨ ਦੀਵਾਲੀ ਮਨਾਉਣ ਨਾਲ ਉਹਨਾਂ ਨੂੰ ਉਸ ਬਿਮਾਰੀ ਤੋਂ ਬਚਾਇਆ ਜਾ ਸਕੇ। ਅਤੇ ਇੱਕ ਵਾਰੀ ਆਪਣੇ ਮੈਂ ਸਾਰੇ ਆਪਣੇ ਇਲਾਕਾ ਨਿਵਾਸੀਆਂ ਨੂੰ ਇੱਕ ਵਾਰੀ ਅਪੀਲ ਕਰਨਾ ਕਿ ਜੋ ਸਾਡੇ ਸਰਕਾਰੀ ਸਕੂਲਾਂ ਵਿੱਚ ਸਹੂਲਤਾਂ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਹਨ, ਮੁਫਤ ਖਾਣਾ, ਮੁਫਤ ਵਰਦੀ, ਔਰ ਜੋ ਇੱਥੇ ਟੀਚਰਸ ਦੀ ਸਟੈਂਡਰਡ ਹੈ, ਵੈਲ ਕੁਆਲੀਫਾਈਡ ਹੈ, ਔਰ ਪ੍ਰੋਪਰ ਤਰੀਕੇ ਨਾਲ ਬੱਚਿਆਂ ਨੂੰ ਐਜੂਕੇਸ਼ਨ ਦਿੱਤੀ ਜਾ ਰਹੀ ਹੈ ਕਿ ਬੱਚੇ ਆਪਣਾ ਭਵਿੱਖ ਜਿਹੜਾ ਉਜਵਲ ਬਣਾਉਣ ਅਤੇ ਸਮਾਜ ਦਾ ਨਾਮ ਰੋਸ਼ਨ ਕਰਨ ਦੇ ਨਾਲ ਨਾਲ ਆਪਣੇ ਮਾਤਾ ਪਿਤਾ ਦਾ ਅਤੇ ਅਧਿਆਪਕਾਂ ਦਾ ਨਾਮ ਵੀ ਉੱਚਾ ਕਰ ਸਕਣ। ਅਤੇ ਇੱਕ ਵਾਰ ਫਿਰ ਤੋਂ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ। ਧੰਨਵਾਦ ਜੀ, thank you.